ਕੀ ਤੁਸੀਂ ਭਾਈ ਬਚਿੱਤਰ ਸਿੰਘ ਜੀ ਤੇ ਉਸ ਦੇ ਬਹਾਦਰੀ ਵਾਲੇ ਕਾਰਨਾਮੇ ਬਾਰੇ ਜਾਣਦੇ ਹੋ? ਸੰਨ ਇੱਕ ਹਜ਼ਾਰ ਸੱਤ ਸੌ ਇੱਕ ਵਿੱਚ ਪਹਾੜੀ ਰਾਜਿਆਂ ਨੇ ਗੁੱਜਰਾਂ ਤੇ ਰੰਗੜਾਂ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਤੇ ਹਮਲਾ ਕੀਤਾ। ਉਹ ਸਾਰੇ ਰਲ ਕੇ ਵੀ ਸਿੱਖਾਂ ਨੂੰ ਹਰਾ ਨਾ ਸਕੇ। ਇੱਕ ਦਿਨ ਰਾਜਾ ਕੇਸਰੀ ਚੰਦ ਨੇ ਸਾਰੇ ਰਾਜਿਆਂ ਨਾਲ ਮਿਲ ਕੇ ਇੱਕ ਯੋਜਨਾ ਬਣਾਈ ਕਿ ਇੱਕ ਹਾਥੀ ਦੇ ਮੱਥੇ ਉੱਤੇ ਲੋਹੇ ਦੀਆਂ ਟਾਲਾਂ ਬੰਨ੍ਹੀਆਂ ਜਾਣ ਤੇ ਉਸ ਨੂੰ ਸ਼ਰਾਬ ਤੇ ਸੁੱਖਾ ਖੁਵਾ ਕੇ ਮਸਤ ਕੀਤਾ ਜਾਵੇ। ਉਸ ਦੀ ਮਦਦ ਨਾਲ ਕਿਲੇ ਦਾ ਦਰਵਾਜ਼ਾ ਤੋੜਿਆ ਜਾਵੇ। ਜਦੋਂ ਇਹ ਗੱਲ Guru gobind singh ji ਨੂੰ ਪਤਾ ਲੱਗੀ ਤਾਂ ਗੁਰੂ ਜੀ ਨੇ ਕਿਹਾ, ਸਾਡੇ ਕੋਲ ਵੀ ਇੱਕ ਹਾਥੀ ਹੈ ਜੋ ਕੇਸਰੀ ਚੰਦ ਦੇ ਹਾਥੀ ਦਾ ਮੂੰਹ ਮੋੜ ਦੇਵੇਗਾ। ਦੁਨੀ ਚੰਦ ਨੂੰ ਲੱਗਾ ਕਿ ਗੁਰੂ ਜੀ ਮੇਰੀ ਗੱਲ ਕਰ ਰਹੇ ਹਨ। ਉਹ ਰਾਤੋਂ ਰਾਤ ਕਿਲੇ ਵਿੱਚੋਂ ਭੱਜ ਗਿਆ। ਇਹ ਸੇਵਾ ਭਾਈ ਬਚਿੱਤਰ ਸਿੰਘ ਰਾਠੌਰ ਪੁੱਤਰ ਭਾਈ ਮਨੀ ਸਿੰਘ ਜੀ ਸ਼ਹੀਦ ਦੇ ਹੱਥ ਆਈ। ਜਦੋਂ ਹਾਥੀ ਕਿਲੇ ਦੇ ਦਰਵਾਜ਼ੇ ਕੋਲ ਆਇਆ ਤਾਂ ਗੁਰੂ ਜੀ ਨੇ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਤੇ ਇੱਕ ਨਾਗਣੀ ਹੱਥ ਵਿੱਚ ਦੇ ਕੇ ਮੁਕਾਬਲੇ ਲਈ ਭੇਜ ਦਿੱਤਾ। ਭਾਈ ਬਚਿੱਤਰ ਸਿੰਘ ਨੇ ਘੋੜੇ ਨੂੰ ਪਿਛਲੇ ਪੈਰਾਂ ਤੇ ਖੜਾ ਕਰ ਕੇ ਨਾਗਣੀ ਹਾਥੀ ਦੇ ਮੱਥੇ ਵਿਚਕਾਰ ਮਾਰੀ। ਹਾਥੀ ਦਰਦ ਨਾਲ ਤੜਫਦਾ ਪਿੱਛੇ ਮੁੜ ਗਿਆ ਤੇ ਜਾਂਦਾ ਜਾਂਦਾ ਕੇਸਰੀ ਚੰਦ ਦੀਆਂ ਫੌਜਾਂ ਦਾ ਬਹੁਤ ਨੁਕਸਾਨ ਕਰ ਗਿਆ।